ਹਾਂਜੀ, ਸਤਿ ਸ੍ਰੀ ਅਕਾਲ ਜੀ ਪੰਜਾਬੀਓ, ਤੁਹਾਡਾ ਸਵਾਗਤ ਆ ਪੰਜਾਬੀ ਜਾਪਾਨ ਤੋਂ ਫੇਸਬੁੱਕ ਪੇਜ ਤੇ ਤੇ YouTube ਤੇ JeeT Tv ਤੇ। ਤੇ ਦੋਸਤੋ, ਤੁਹਾਨੂੰ ਜਿਹੜੀ ਆ ਵੀਡੀਓ ਨਾ ਤੁਹਾਨੂੰ ਠੱਗੀ ਤੋਂ ਬਚਾਊਗੀ ਹਨਾ। ਜਿਹੜੀਆਂ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਆ ਨਾ ਦਰਵਾਜ਼ਿਆਂ ਦੀਆਂ, ਤੁਹਾਨੂੰ ਲੱਗਦਾ ਕਿ ਯਾਰ ਕਿੰਨੇ ਸੋਹਣੇ ਦਰਵਾਜ਼ੇ ਉਹ ਤੁਹਾਨੂੰ ਲੱਗਦੇ ਆ ਨਾ। ਤੁਸੀਂ ਉਹ ਜਦੋਂ ਕੋਈ ਨਵਾਂ ਘਰ ਬਣਾ ਰਹੇ ਹੁੰਦੇ ਆ ਨਾ, ਹਰੇਕ ਬੰਦਾ ਸੋਚਦਾ ਕਿ ਯਾਰ ਆਪਾਂ ਯਾਰ ਆਹ ਚੀਜ਼ ਦੀ ਸ਼ੋਅ ਉਹ ਕਿੰਨੀ ਘੈਂਟ ਆ ਤੇ ਯਾਰ ਮੈਂ ਆਹ ਦਰਵਾਜ਼ਾ ਲਾਵਾਂ ਹਨਾ। ਤੁਸੀਂ ਉਹ ਕੰਪਨੀ ਨੂੰ ਕੰਟੈਕਟ ਕਰਦੇ ਆ ਤੇ ਜਾਂ ਜਿਹੜੇ ਉਹ ਮੁੰਡੇ ਆਪਣੇ ਵਲੌਗਰ ਆ ਜਿਹੜੇ ਇਹਨਾਂ ਦੀਆਂ ਪ੍ਰਮੋਸ਼ਨਾਂ ਕਰਦੇ ਆ ਹਨਾ, ਤੇ ਉਹ ਜਦੋਂ ਇਹ ਕਿਉਂਕਿ ਇਹ ਖੁਦ ਕਰਵਾਉਂਦੇ ਆ ਪ੍ਰਮੋਸ਼ਨਾਂ, ਤੇ ਇਹਨਾਂ ਨੂੰ ਇਹ ਹੁੰਦਾ ਕਿ ਸਾਡਾ ਜਿਹੜਾ ਉਹ ਬਿਜ਼ਨਸ ਆ ਉਹ ਤਾਂ ਜਾਊਗਾ। ਚਲੋ ਖੈਰ, ਹੁਣ ਆਪਾਂ ਗੱਲ ਕਰਦੇ ਆ, ਗੱਲ ਆਪਾਂ ਕਰਨੀ ਆ Jagdamba door ਵਾਲਿਆਂ ਦੀ, ਜਿਹੜੇ ਧਨੌਲੇ ਇਹਨਾਂ ਦਾ ਉਹ ਫੈਕਟਰੀ ਹੈ ਇਹਨਾਂ ਦੀ। ਲਵਿਸ਼ ਗਰਗ ਆਹ ਮੁੰਡੇ ਦਾ ਉਹ ਇਹਦਾ ਨੰਬਰ ਆ ਤੇ ਇਹਦੀ ਫੋਟੋ ਵੀ ਆ, ਜਿਹਦੇ ਨਾਲ ਮੇਰੀ ਗੱਲ ਹੋਈ ਸੀ। ਆਪਾਂ ਘਰ ਬਣਾਇਆ ਹਨਾ, ਉਹਦੇ ਚ ਮੈਂ ਆਪਣਾ ਮਿੱਤਰ ਆ ਗੁਰੀ ਘਰਾਂਗਣਾ ਹਨਾ, ਤੇ ਉਹਦੇ ਉਹਦੇ ਨਾਲ ਮੈਂ ਗੱਲਬਾਤ ਕੀਤੀ ਤੇ ਉਹ ਮੈਨੂੰ ਕਹਿੰਦਾ ਵੀ ਤੂੰ ਦੇਖ ਲਾ ਵੀ ਮਿੱਤਰਾ, ਕਹਿੰਦਾ ਵੀ ਮੈਂ ਉਹ ਗਾਰੰਟੀ ਨਹੀਂ ਲੈਂਦਾਗਾ, ਤੇ ਕਹਿੰਦਾ ਤੂੰ ਦੇਖ ਲਾ ਹਨਾ। ਮੈਂ ਚਲੋ ਇਹਨਾਂ ਨੂੰ ਕਾਲ ਕੀਤੀ ਤੇ ਜਦੋਂ ਮੈਂ ਇਹਨਾਂ ਨੂੰ ਕਾਲ ਕੀਤੀ ਤੇ ਇਹ ਕਹਿੰਦੇ ਵੀ ਸਾਡੀ ਜਿਹੜੀ ਉਹ ਪੱਚੀ ਸਾਲ ਦੀ ਗਾਰੰਟੀ ਹੋਊਗੀ। ਮੈਂ ਕਿਹਾ ਵੀ ਬਾਈ ਜੇ ਚੀਜ਼ ਵਧੀਆ ਹੋਊਗੀ ਮੈਂ ਖੁਦ ਵੀ ਉਹ ਤੁਹਾਡੀ ਪ੍ਰਮੋਸ਼ਨ ਕਰੂੰਗਾ ਵੀ ਜਦੋਂ ਵੀਡੀਓ ਬਣਾ ਕੇ ਹਨਾ। ਇਹ ਕਹਿੰਦੇ ਵੀ ਬਾਈ ਪੱਚੀ ਸਾਲ ਦੀ ਗਾਰੰਟੀ। ਮੈਂ ਕਿਹਾ ਬਾਈ ਪੱਚੀ ਸਾਲ ਦੀ ਗਾਰੰਟੀ ਨਾ ਦੇ, ਤੂੰ ਮੈਨੂੰ ਦਸ ਕੁ ਸਾਲ ਦੀ ਗਾਰੰਟੀ ਦੇ ਦੇ, ਮੈਨੂੰ ਬਹੁਤ ਆ ਹਨਾ। ਚਲੋ ਇਹਦੇ ਨਾਲ ਜਿਹੜੀ ਉਹ ਡੀਲ ਡਨ, ਗੱਲ ਨਿਬੜ ਗਈ ਹਨਾ। ਤੇ ਇਹਨੇ ਰੱਜਵੇਂ ਉਹ ਜਿਹੜੇ ਪੈਸੇ ਮੰਗੇ, ਆਪਾਂ ਉਹਨੇ ਇਹਨੂੰ ਪੈਸੇ ਭਰੇ। ਚਲੋ ਅੱਗੇ ਉਦੋਂ ਬਾਅਦ ਚੋਂ ਜਿਹੜੀਆਂ ਇਹ ਜੋੜੀਆਂ ਇਹਨਾਂ ਦੇ ਜਿਹੜੇ ਮਿਸਤਰੀ ਆਉਣ ਆ ਗਏ ਹਨਾ, ਉਹ ਐਕਸਟਰਾ ਹੀ ਉਹ ਪੈਸੇ ਮੰਗਣ ਲੱਗ ਗਏ ਕੋਈ ਵੱਖਰੇ ਹੀ ਹਨਾ। ਆਖੇ ਅਸੀਂ ਇੰਨੀ ਦੂਰੋਂ ਉਹ ਤੇਲ ਬਾਲ ਕੇ ਆਉਣੇ ਆ, ਤੁਸੀਂ ਸਾਨੂੰ ਹਜ਼ਾਰ ਰੁਪਈਆ ਐਕਸਟਰਾ ਦੇ ਦਿਓ। ਤੇ ਮੈਂ ਉਹ ਹਜੇ ਮਿਸਤਰੀਆਂ ਦੀ ਫੋਟੋ ਨਹੀਂ ਲਾਉਂਦਾਗਾ ਕਿਉਂਕਿ ਉਹਨਾਂ ਦਾ ਜਿਹੜਾ ਉਹ ਪੁਰਾਣਾ ਲੰਘ ਗਿਆ ਟਾਈਮ ਜਿਹੜਾ ਹਨਾ। ਚਲੋ ਉਹਨਾਂ ਨੂੰ ਆਪਾਂ ਪੈਸੇ ਵੀ ਨਹੀਂ ਦਿੱਤੇ, ਉਹਨਾਂ ਦਾ ਕੋਈ ਰੌਲਾ ਵੀ ਨਹੀਂਗਾ। ਪਰ ਰੌਲਾ ਹੋਇਆ ਇਹਨਾਂ ਦਾ ਵੀ ਹਜੇ ਚਾਰਾਂ ਮਹੀਨਿਆਂ ਬਾਅਦ ਹੀ ਯਾਰ ਵੀ ਤੁਹਾਡੇ ਉਹ ਕੰਮ ਦੇ ਵਿੱਚ ਕੰਪਲੇਂਟ ਆਉਣ ਲੱਗ ਗਈ। ਤੇ ਆਹ ਦਰਵਾਜ਼ੇ ਦੀ ਤੁਸੀਂ ਫੋਟੋ ਦੇਖ ਲਓ ਤੇ ਉਹਦੇ ਵਿੱਚ ਐਦਾਂ ਪੂਰੀਆਂ ਤਰੇੜਾਂ ਪੈਣ ਲੱਗ ਗਈਆਂ। ਉਹ ਜਦੋਂ ਦਰਵਾਜ਼ਾ ਮੇਰੇ ਦੋਸਤ ਕੋਈ ਮਿਸਤਰੀ ਸੀਗਾ ਉਹਨੂੰ ਦਿਖਾਇਆ, ਉਹ ਕਹਿੰਦਾ ਬਾਈ ਇਹਦੇ ਵਿੱਚ ਤਾਂ ਯਾਰ ਕਹਿੰਦਾ ਇਹ ਤਾਂ ਕਹਿੰਦਾ ਵੀ ਜਿਹੜੀ ਵਾਧੂ ਘਾਟੂ ਲੱਕੜ ਹੁੰਦੀ ਕਹਿੰਦਾ ਵੀ ਉਹ ਵੀ ਇਹਨਾਂ ਨੇ ਉਹ ਠੋਕਤੀ, ਕਹਿੰਦਾ ਇਦਾਂ ਦਰਵਾਜ਼ੇ ਬਣਦੇ ਆ। ਕਹਿੰਦਾ ਯਾਰ ਉੱਪਰ ਕਹਿੰਦਾ ਇਹਨਾਂ ਨੇ ਪਾਲਸ਼ ਕਰਤੀ, ਕਹਿੰਦਾ ਉੱਪਰ ਕਹਿੰਦਾ ਐ ਐਚ ਡੀ ਉਹ ਬਣਾਤਾ, ਕਹਿੰਦਾ ਯਾਰ ਆਹ ਤਾਂ ਜਮਾਂ ਹੀ ਕਹਿੰਦਾ ਯਾਰ ਵੀ ਦੋ ਨੰਬਰੀ ਕੰਮ ਆ।
ਆਹ ਤੁਸੀਂ ਫੋਟੋ ਜ਼ਰੂਰ ਦੇਖਿਓ। ਚਲੋ ਵੀ ਮੈਂ ਹੈਰਾਨ ਰਹਿ ਗਿਆ ਯਾਰ, ਮੈਂ ਕਿਹਾ ਵੀ ਐਡਾ ਭਰੋਸਾ ਕੀਤਾ ਇਹਨਾਂ ਤੇ ਬਾਹਰ ਬੈਠ ਕੇ ਹਨਾ, ਵੀ ਇਹਨਾਂ ਨੂੰ ਕੱਲੀ ਕੱਲੀ ਇਹਨਾਂ ਨੂੰ ਰਿਸਪੈਕਟ ਵੀ ਦਿੱਤੀ, ਇਹਨਾਂ ਬੰਦੇ ਦੇ ਰਿਸਪੈਕਟ ਨਹੀਂ ਪਚੀ ਹਨਾ, ਵੀ ਤੁਹਾਨੂੰ ਜਦੋਂ ਕਹਿ ਹੀ ਦਿੱਤਾ ਵੀ ਭਾਈ ਤੁਹਾਡੀ ਪ੍ਰਮੋਸ਼ਨ ਵੀ ਮੈਂ ਕਰੂੰਗਾ ਹਨਾ। ਪਰ ਮੈਨੂੰ ਇਹ ਸੀਗਾ ਕਿ ਹਜੇ ਥੋੜਾ ਜਿਹਾ ਰੰਗ ਵੇਖ ਲਗੇ ਕਿ ਇਹ ਨਾ ਹੋਵੇ ਯਾਰ ਆਪਾਂ ਪ੍ਰਮੋਸ਼ਨ ਕਰ ਦਈਏ ਤੇ ਅਸੀਂ ਕਿਸੇ ਹੋਰ ਦਾ ਉਹ ਨੁਕਸਾਨ ਜਿਹੜਾ ਉਹ ਕਰ ਦਈਏ ਹਨਾ, ਪਰਿਵਾਰ ਦਾ। ਸੋ ਮੈਂ ਉਹ ਚੀਜ਼ ਨੂੰ ਮੰਨ ਲਓ ਹੋਲਡ ਡਾਊਨ ਰੱਖਿਆ, ਮੈਂ ਕਿਹਾ ਰਿਜ਼ਲਟ ਦੇਖਦੇ ਹਾਂ। ਪਰ ਜਦੋਂ ਰਿਜ਼ਲਟ ਉਹ ਮੈਨੂੰ ਹੀ ਜ਼ੀਰੋ ਆਇਆ ਹਨਾ, ਤੇ ਮੇਰੇ ਇੱਕ ਮਿੱਤਰ ਮਹਿਣੇ ਤੋਂ ਸੀਗਾ ਆਪਣਾ ਮਿੱਤਰ ਸੋਨੀ ਹੁਣੀ, ਉਹ ਫਿਲੀਪੀਨ 'ਚ ਰਹਿੰਦੇ ਆ ਮਿੱਤਰ ਆਪਣੇ, ਉਹ ਬਾਈ ਹੁਣੀ ਸਪੈਸ਼ਲ ਉਹ ਦੇਖਣ ਗਏ ਵੀ ਉਹ ਕਹਿੰਦੇ ਯਾਰ ਬਾਈ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵਧੀਆ ਜੋੜੀਆਂ। ਪਰ ਜਦੋਂ ਉਹ ਗਏ ਉਹਨਾਂ ਨੇ ਦੇਖਿਆ ਡੋਰ, ਉਹ ਵਿਚਾਰੇ ਨੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਕੈਂਸਲ ਕਰ ਦਿਓ। ਇੱਕ ਮਿੱਤਰ ਮੇਰਾ ਹੋਰ ਆ ਪਿੰਡ ਦਾ, ਤੇ ਉਹ ਵੀ ਕੋਠੀ ਪਾ ਰਿਹਾ ਸੀਗਾ, ਤੇ ਉਹਨੇ ਮੇਰੇ ਨਾਲ ਕਿਹਾ, ਮੈਂ ਉਹਨੂੰ ਵੀ ਜਵਾਬ ਦਿੱਤਾ, ਮੈਂ ਕਿਹਾ ਨਾ ਵੀਰਾ ਇਹ ਚੀਜ਼ ਨਾ ਉਹ ਕਰੀ। ਹੋਰ ਵੀ ਮੈਨੂੰ ਚਾਰ ਪੰਜ ਬੰਦਿਆਂ ਦੇ ਫੋਨ ਆਏ ਯਾਰ ਆਪਾਂ ਉਹ ਜੋੜੀਆਂ ਲਾਉਣੀਆਂ, ਮੈਂ ਕਿਹਾ ਵੀਰ ਜਮਾਂ ਨਹੀਂ ਲਾਉਣੀਆਂ ਭਰਾਵਾ, ਮੇਰਾ ਇਹਨਾਂ ਨੇ ਉਹ ਨੁਕਸਾਨ ਕੀਤਾ ਵਾ, ਸੋ ਭਾਈ ਜਮਾਂ ਨਹੀਂ। ਬਾਕੀ ਇੱਕ ਤੁਸੀਂ ਬੋਲਣ ਦਾ ਜਿਹੜਾ ਉਹ ਢੰਗ ਤਰੀਕਾ ਜਿਹੜਾ ਐਡਾ ਕੁ ਗਲਤ ਆ, ਉਹ ਮੁੰਡਾ ਹੈ ਤਾਂ ਉਹ ਨਿੱਕੀ ਉਮਰ ਦਾ ਹੀ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਉਹਨੇ ਕੁਛ ਦੇਖਿਆ ਵਾ ਚੰਗਾ ਮਾੜਾ, ਤੇ ਨਾ ਉਹ ਵੀ ਕੋਈ ਉਹਨੂੰ ਇੰਨੀ ਨੌਲੇਜ ਆ ਹਨਾ, ਵੀ ਪੈਸੇ ਦੀ ਦੌੜ 'ਚ ਉਹਨੇ ਸਾਢੇ ਤਿੰਨ ਹਜ਼ਾਰ ਕੱਟ ਕੇ ਜਾਂ ਕੀ ਆ ਉਹ ਕਰ ਲਿਆ। ਮੈਨੂੰ ਨਹੀਂ ਲੱਗਦਾ ਬਾਈ ਤੂੰ ਕੋਈ ਆਪਦਾ ਤੂੰ ਕੋਈ ਇਹਦੇ ਨਾਲ ਕੋਠੀ ਪਾ ਲੇਗਾ, ਇਹੋ ਜਿਹੇ ਪੈਂਤੀ ਸੌ ਚਾਰ ਹਜ਼ਾਰ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਤੂੰ ਰੱਖ ਮੇਰਾ ਭਰਾ। ਤੇ ਬਾਕੀ ਜੇ ਕਿਸੇ ਵੀਰ ਨੂੰ ਭਾਈ ਸਬੂਤ ਚਾਹੀਦੇ ਹੋਏ ਹਨਾ, ਇਹ ਮੈਂ ਕਹਿੰਦਾ ਵੀ ਬੰਦੇ ਬਾਈ ਸਿਰੇ ਦੇ ਠੱਗ ਆ, ਤੁਹਾਨੂੰ ਵੀਡੀਓ 'ਚ ਜਿਹੜਾ ਕੁਝ ਕਹਿੰਦੇ ਆ ਇਹ ਉਦੋਂ ਬਿਲਕੁਲ ਉਲਟਾ ਕਾਂਟਾ ਮਾਰੋ ਇਹਨਾਂ ਤੇ। ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਭਾਈ, ਇਹੋ ਜਿਹੇ ਠੱਗਾਂ ਕੋਲੇ ਕਿਤੇ ਨਾ ਬਚ ਕਿਤੇ ਨਾ ਫਸਿਓ। ਕੋਈ ਇਹ ਤੁਹਾਨੂੰ ਕਹੀ ਜਾਵੇ ਕਿ ਬਾਈ ਇਹ ਸਿਰਾ ਬੰਦੇ ਆ, ਮੇਰੇ ਕੋਲੇ ਰਿਕਾਰਡਿੰਗਾਂ ਵੀ ਆ। ਮੈਂ ਆਹ ਵੀਡੀਓ ਸਿਰਫ ਇੰਨੀ ਕੁ ਤਾਂ ਪਾ ਰਿਹਾ ਵੀ ਤੁਹਾਨੂੰ ਉਹ ਸੂਚਿਤ ਕੀਤਾ ਜਾਵੇ ਹਨਾ, ਤੁਹਾਨੂੰ ਤੁਹਾਡੇ ਤੱਕ ਜਾਣਕਾਰੀ ਪੁੱਜਦੀ ਕਰ ਸਕਾਂ। ਬਾਕੀ ਮੈਂ ਹੁਣ ਵੇਟ ਕਰਦਾ ਇਹਨਾਂ ਦੀ ਵੀਡੀਓ ਆਵੇ, ਫਿਰ ਮੈਂ ਰਿਕਾਰਡਿੰਗਾਂ ਦੇ ਸਮੇਤ ਇਹ ਜਿਹੜੀਆਂ ਗੱਲਾਂ ਬਾਤਾਂ ਮੈਨੂੰ ਇਹਨਾਂ ਨਾਲ ਹੋਈਆਂ, ਜਿਹੜੀਆਂ ਮੈਨੂੰ ਇਹਨੇ ਜਿਹੜਾ ਮੁੰਡਾ ਆਹ ਤੁਸੀਂ ਫੋਟੋ ਤੇ ਦੇਖ ਰਹੇ ਆ, ਇਹਦੀ ਉਮਰ ਵੀ ਕੋਈ ਨਿਆਣੀ ਜਿਹੀ ਆ, ਤੇ ਇਹਨੇ ਧਮਕੇ ਤੇ ਤੂੰ ਕਰ ਲਾ ਕੇ ਤੂੰ ਜਿਹੜਾ ਕੁਛ ਕਰਨਾ ਵੀਰ, ਮੈਂ ਕੁਛ ਨਹੀਂ ਕਰਨਾਗਾ, ਨਾ ਆਪਾਂ ਇੰਨੀ ਜੋਗੇ ਹੈਗੇ ਆ ਵੀਰ, ਆਹ ਵੇਖ ਅਸੀਂ ਤਾਂ ਡਰਦੇ ਆ ਭਰਾਵਾ, ਆਪਾਂ ਨਹੀਂ ਇੰਨੀ ਜੋਗੇ ਹੈਗੇ ਹਨਾ। ਤੇ ਉਹ ਲੋਕਾਂ ਨੇ ਵੀਰੇ ਉਹ ਦੱਸ ਦੇਣਾ ਹਨਾ, ਤੇ ਉਹ ਲੋਕ ਵੀ ਵੀਰ ਜ਼ਰੂਰ ਕਮੈਂਟ ਕਰਿਓ ਜੇ ਤੁਹਾਡੇ ਕੋਲੇ ਪਲੇਟਫਾਰਮ ਨਹੀਂਗਾ ਹਨਾ, ਵੀ ਤੁਸੀਂ ਆਪਦੀ ਕਿਤੇ ਗੱਲ ਨਹੀਂ ਰੱਖ ਸਕਦੇ, ਜਿਨ੍ਹਾਂ ਨੇ ਇਹਨਾਂ ਤੋਂ ਸਮਾਨ ਲਵਾਇਆ ਸੀ ਤੇ ਉਹਨਾਂ ਦੇ ਵਿੱਚ ਪ੍ਰੋਬਲਮ ਆਈ ਆ, ਤੇ ਉਹ ਜ਼ਰੂਰ ਕਮੈਂਟ ਕਰਿਓ ਮੈਨੂੰ। ਜੇ ਕਮੈਂਟ ਤੁਸੀਂ ਨਹੀਂ ਕਰਨਾ, ਤੁਸੀਂ ਮੈਨੂੰ ਪੇਜ ਤੇ ਮੈਸੇਜ ਕਰੋ ਪੰਜਾਬੀ ਜਾਪਾਨ ਤੇ, ਉਹ ਤੁਹਾਡੀ ਵੀਡੀਓ ਮੈਨੂੰ ਜ਼ਰੂਰ ਭੇਜਿਓ, ਮੈਂ ਤੁਹਾਨੂੰ ਆਪਦਾ ਉੱਥੇ ਨੰਬਰ ਦਊਂਗਾ, ਤੁਸੀਂ ਮੈਨੂੰ ਮੇਰੇ ਨਾਲ ਗੱਲ ਕਰਿਓ। ਆਪਾਂ ਜਿਹੜਾ ਇਹ ਠੱਗੀਆਂ ਠੋਰੀਆਂ ਤੇ ਜਿਹੜਾ ਇਹਨਾਂ ਨੇ ਆਪਦਾ ਉਹ ਤਾਮ ਝਾਮ ਖੜਾ ਕੀਤਾ ਨਾ, ਇਹ ਜਿਹੜਾ ਬਿਜ਼ਨਸ ਆ, ਇਹ ਠੱਗੀਆਂ ਦੇ ਸਿਰ ਤੇ ਪੰਜਾਬ ਨਹੀਂ ਠੱਗੀਆਂ ਸਹਿੰਦਾ ਗਾ। ਪੰਜਾਬ ਇਹੋ ਜਿਹਾ ਇੱਕ ਖੂਨ ਆ ਇਹਨਾਂ ਦੇ ਡੀਐਨਏ ਦੇ ਵਿੱਚ, ਇਹ ਹਮੇਸ਼ਾ ਗਲਤ ਬੰਦੇ ਦੇ ਉਲਟ ਪੰਜਾਬ ਜਿਹੜਾ ਉਹ ਖੜਾ ਹੀ ਖੜਾ। ਤੇ ਭਾਈ ਤੁਸੀਂ ਜਿਹੜੇ ਇੱਕ ਨੰਬਰ ਦੇ ਗਲਤ ਬੰਦੇ, ਤੁਸੀਂ ਬੇਵਕੂਫ ਬਣਾ ਕੇ ਪੰਜਾਬ ਨੂੰ, ਤੁਸੀਂ ਇਹ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਸੋਚਦੇ ਆ ਨਾ ਵੀ ਜਿਹੜਾ ਤੁਸੀਂ ਇਹ ਸੋਚਦੇ ਆ ਨਾ ਵੀ ਪੰਜਾਬ ਨੂੰ ਤੁਸੀਂ ਬੇਵਕੂਫ ਬਣਾ ਕੇ ਤੇ ਪੰਜਾਬ ਦੀ ਤੁਸੀਂ ਇਦਾਂ ਲੁੱਟ ਕਰ ਲਓਗੇ, ਵੀਰ ਇਹ ਜਮਾ ਨਹੀਂ ਹੋਣ ਦਿੰਦੇ। ਤੇ ਮੈਨੂੰ ਇੰਨਾ ਵੀ ਯਕੀਨ ਆ ਪੰਜਾਬੀ ਸਾਡੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਗੇ। ਵੀਰੋ, ਇਹ ਹੱਕ ਹਲਾਲ ਦੀ ਕਮਾਈ ਹੁੰਦੀ ਆ ਹਰ ਇੱਕ ਬੰਦੇ ਦੀ, ਜਿਹੜੀ ਤੁਸੀਂ ਇੱਕ ਫੈਕਟਰੀ ਲਾ ਕੇ ਆਪ ਤੁਸੀਂ ਏਸੀ ਕਮਰਿਆਂ 'ਚ ਬੈਠ ਕੇ, ਦਫ਼ਤਰਾਂ 'ਚ ਬੈਠ ਕੇ, ਤੁਸੀਂ ਜਿਹੜੇ ਇੱਕ ਮਜ਼ਦੂਰ ਪਰਿਵਾਰ ਜਿਹੜੇ ਕੰਮ ਕਰਦੇ ਆ ਜਾਂ ਕੋਈ ਆਮ ਜਿਹੜੇ ਖੇਤੀਬਾੜੀ ਕਰਦੇ ਆ, ਉਹ ਤੁਹਾਡੀਆਂ ਗੱਲਾਂ 'ਚ ਆ ਜਾਂਦੇ ਆ ਤੇ ਉਹਨਾਂ ਨੂੰ ਪਤਾ ਨਹੀਂ ਉਹ ਕਿੰਨਾ ਕੁ ਟਾਈਮ ਉਹਨਾਂ ਨੇ ਉਹ ਉਸ ਪੈਸੇ ਨੂੰ ਜੋੜਿਆ ਹੁੰਦਾ। ਜਿਹੜੇ ਕੋਈ ਵੀ ਬੰਦਾ ਜਿਹੜਾ ਕਿਰਤ ਕਰਦਾ, ਜਿਹੜਾ ਕੋਈ ਦਿਹਾੜੀ ਵੀ ਕਰਦਾ, ਕਿਰਤ ਕਰਦਾ, ਉਹਦੀ ਵੀ ਤੁਸੀਂ ਜਿਹੜੀ ਉਹ ਲੁੱਟ ਕਰ ਰਹੇ ਆ ਤੁਸੀਂ ਇਸ ਜਿਹੜੇ ਸੋਸ਼ਲ ਮੀਡੀਆ ਰਾਹੀਂ। ਸੋ ਭਾਈ ਤੁਹਾਡਾ ਜਿਹੜਾ ਇਹ ਤਾਂ ਜਾਮ ਧਾਮ ਆ, ਇਹ ਤੁਹਾਡੇ ਨਾਲ ਵਾਅਦਾ ਕਰਦਾ ਵੀ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਭਾਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਅਵੇਅਰ ਕਰੋ ਭਾਈ ਜਿਹੜੇ ਠੱਗ ਆ ਤੁਹਾਨੂੰ ਸੋਸ਼ਲ ਮੀਡੀਆ ਮੀਡੀਆ ਰਾਹੀਂ ਆਕਰਸ਼ਿਤ ਕਰਦੇ, ਕਿਉਂਕਿ ਮੈਨੂੰ ਵੀ ਇਹਨਾਂ ਨੇ ਆਕਰਸ਼ਿਤ ਕੀਤਾ ਸੀ ਤੇ ਮੇਰੇ ਮਿੱਤਰਾਂ ਨੇ ਮੰਨ ਲਓ ਮੈਨੂੰ ਕਿਹਾ ਸੀ ਗੁਰੀ ਘਰਾਣੇ ਨੇ ਵੀ ਕੋਈ ਬਈ ਤੂੰ ਦੇਖ ਲਾ ਹਨਾ। ਸੋ ਭਾਈ ਬੇਨਤੀ ਇਹੀ ਆ ਕਿ ਇਹਨਾਂ ਨੂੰ ਠੱਗਾਂ ਨੂੰ ਇਹਨਾਂ ਦੇ ਕੋਈ ਦੁਕਾਨ ਤੇ ਨਾ ਜਾਵੇ। ਸੋ ਭਾਈ ਜਿਹੜਾ ਤੁਸੀਂ ਪੈਸੇ ਇਹਨਾਂ ਨੂੰ ਦਿਓਗੇ ਉਹ ਤੁਹਾਡੇ ਸਾਰੇ ਇਹ ਬੇਕਾਰ ਹੋਣਗੇ। ਸੋ ਭਾਈ ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ ਜਿਹੜਾ ਵੀ ਮਿੱਤਰ ਦੇਖੇ। ਸੋ ਭਾਈ ਅਗਲੀ ਵੀਡੀਓ ਮੈਂ ਵੇਟ ਕਰੂੰਗਾ ਕਿ ਇਹ ਵੀਡੀਓ ਪਾਉਣ ਤੇ ਮੈਂ ਫੇਰ ਸਬੂਤਾਂ ਦੇ ਸਮੇਤ ਇਸ ਮੁੰਡੇ ਦੀ, ਜਿਹੜਾ ਇਹਨਾਂ ਦਾ ਲਵੀਸ਼ ਪਤਾ ਨਹੀਂ ਕੀ ਹੈ, ਗਰਗ ਆ, ਲਾਲਾ ਜੀ ਆ ਇਹ ਜਵਾਨ, ਤੇ ਇਸ ਮੁੰਡੇ ਦੇ ਨਾਲ ਮੈਂ ਤੁਹਾਨੂੰ ਉਹ ਦਿਖਾਊਂਗਾ ਸਾਰੀਆਂ ਗੱਲਾਂ ਬਾਤਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ ਜੀ।